ਸਤਿ ਸ਼੍ਰੀ ਅਕਾਲ ਦੋਸਤੋ, ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬੀ ਸੰਗੀਤ ਪ੍ਰੇਮੀਆਂ ਲਈ ਇੱਕ ਵੱਡੀ ਖਬਰ ਹੈ। ਮਸ਼ਹੂਰ ਗਾਇਕਾ ਗੁਰਨਾਮ ਭੁੱਲਰ ਜਲਦ ਹੀ RIMT University ਵਿੱਚ ਇੱਕ ਸ਼ਾਨਦਾਰ ਪ੍ਰਦਰਸ਼ਨ ਕਰਨ ਜਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਉਹ 15 ਨਵੰਬਰ ਨੂੰ RIMT University ਪਹੁੰਚ ਰਹੇ ਹਨ। ਗੁਰਨਾਮ ਭੁੱਲਰ ਨੇ ਕਿਹਾ ਕਿ ਉਹ ਯੂਨੀਵਰਸਿਟੀ ਦੇ ਸਟੂਡੈਂਟਸ ਅਤੇ ਫੈਕਲਟੀ ਨਾਲ ਲਾਈਵ ਪਰਫਾਰਮ ਕਰਨ, ਭੰਗੜਾ ਪਾਉਣ ਅਤੇ ਇੰਜੋਏ ਕਰਨ ਲਈ ਬਹੁਤ ਉਤਸ਼ਾਹਿਤ ਹਨ। ਉਹਨਾਂ ਨੇ ਸਭ ਨੂੰ 15 ਨਵੰਬਰ ਨੂੰ ਮਿਲਣ ਲਈ ਮੋਸਟ welcome ਕਿਹਾ। ਦੱਸ ਦਈਏ ਕਿ ਗੁਰਨਾਮ ਭੁੱਲਰ ਯੂਨੀਵਰਸਿਟੀ ਦੇ Caravan 25 The Great Annual Cultural Tech Fest ਦੇ ਹਿੱਸੇ ਵਜੋਂ ਸਟਾਰ ਨਾਈਟ ਵਿੱਚ ਪਰਫਾਰਮ ਕਰਨਗੇ। ਇਹ 2 ਦਿਨ ਫੈਸਟ 14 ਤੋਂ 15 ਨਵੰਬਰ ਤੱਕ ਚੱਲੇਗਾ। ਸਮੂਹ RIMT University ਲਈ ਇਹ ਇਵੈਂਟ ਬੇਹੱਦ ਖਾਸ ਹੋਣ ਵਾਲਾ ਹੈ। ਗੁਰਨਾਮ ਭੁੱਲਰ ਦੇ ਪ੍ਰਸ਼ੰਸਕਾਂ ਨੂੰ 15 ਨਵੰਬਰ ਦੀ ਸ਼ਾਮ ਦਾ ਬੇਸਬਰੀ ਨਾਲ ਇੰਤਜ਼ਾਰ ਰਹੇਗਾ। ਹੁਣ ਗੱਲ ਕਰਦੇ ਹਾਂ ਨੈਕਸਟ ਅਪਡੇਟ ਦੀ। ਪੰਜਾਬੀ ਫਿਲਮ Yamla ਦੀ ਬਹੁਤ ਚਰਚਾ ਹੋ ਰਹੀ ਹੈ। ਇਸ ਫਿਲਮ ਦੇ ਪੋਸਟਰ ਨੇ ਪਹਿਲਾਂ ਹੀ ਬਹੁਤ ਧੁੰਮਾਂ ਮਚਾਈਆਂ ਹੋਈਆਂ ਹਨ ਅਤੇ ਲੋਕ ਇਸ ਫਿਲਮ ਨੂੰ ਦੇਖਣ ਲਈ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ। ਰਾਜਵੀਰ ਰੰਧਾਵਾ ਦੀ ਇਸ ਫਿਲਮ ਦਾ ਟ੍ਰੇਲਰ ਹੁਣ ਜਲਦ ਹੀ ਰਿਲੀਜ਼ ਹੋਣ ਜਾ ਰਿਹਾ ਹੈ। ਫਿਲਮ ਦਾ ਟ੍ਰੇਲਰ 16 ਨਵੰਬਰ 2025 ਨੂੰ ਰਿਲੀਜ਼ ਹੋਵੇਗਾ। ਤੁਸੀਂ ਇਸ ਫਿਲਮ ਦੇ ਟ੍ਰੇਲਰ ਨੂੰ ਦੁਪਹਿਰ 12:30 ਤੇ ਦੇਖ ਸਕੋਗੇ। ਇਹ ਫਿਲਮ 28 ਨਵੰਬਰ ਨੂੰ ਸਿਨੇਮਾਘਰਾਂ ਵਿੱਚ ਰਿਲੀਜ਼ ਹੋਵੇਗੀ। ਹੁਣ ਦੇਖਣਾ ਇਹ ਹੈ ਕਿ ਟ੍ਰੇਲਰ ਵਿੱਚ ਕੀ ਖਾਸ ਹੋਵੇਗਾ। ਹੁਣ ਗੱਲ ਕਰਦੇ ਹਾਂ ਨੈਕਸਟ ਅਪਡੇਟ ਦੀ। ਪੰਜਾਬੀ ਸੰਗੀਤ ਜਗਤ ਦੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਪ੍ਰਸਿੱਧ ਗਾਇਕਾ ਅਰਮਾਨ ਬੇਦਿਲ ਜਲਦ ਹੀ ਫਰੀਦਕੋਟ ਵਿੱਚ ਆਪਣੀ ਆਵਾਜ਼ ਦਾ ਜਾਦੂ ਬਿਖੇਰਨ ਜਾ ਰਹੇ ਹਨ। ਜੀ ਹਾਂ, ਯੂਥ ਆਈਕਨ ਅਰਮਾਨ ਬੇਦਿਲ, ਜਿਨ੍ਹਾਂ ਦੇ ਗੀਤ ਮੈਂ ਵਿਚਾਰਾ ਕਿਸਮਤ ਹਾਰਾ ਵਰਗੇ ਹਿੱਟ ਹਨ, 21 ਨਵੰਬਰ ਨੂੰ GGS Medical College ਫਰੀਦਕੋਟ ਵਿਖੇ ਲਾਈਵ ਪਰਫਾਰਮ ਕਰਨਗੇ। ਹੁਣ GGS Medical College ਦੇ ਵਿਦਿਆਰਥੀਆਂ ਨੂੰ ਵੀ 21 ਨਵੰਬਰ ਦੀ ਸ਼ਾਮ ਨੂੰ ਇੱਕ ਯਾਦਗਾਰੀ ਪ੍ਰਦਰਸ਼ਨ ਦੇਖਣ ਨੂੰ ਮਿਲੇਗਾ। ਇਹ ਇਵੈਂਟ Urban Aura ਦੁਆਰਾ ਆਯੋਜਿਤ ਕੀਤਾ ਜਾ ਰਿਹਾ ਹੈ। ਵਿਦਿਆਰਥੀ ਇਸ ਲਾਈਵ ਸ਼ੋਅ ਨੂੰ ਲੈ ਕੇ ਬਹੁਤ ਹੀ ਉਤਸ਼ਾਹਿਤ ਹਨ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਅਰਮਾਨ ਬੇਦਿਲ ਆਪਣੇ ਸੁਪਰਹਿੱਟ ਗੀਤਾਂ ਨਾਲ ਸ਼ਾਮ ਨੂੰ ਰੰਗੀਨ ਬਣਾ ਦੇਣਗੇ। ਹੁਣ ਗੱਲ ਕਰਦੇ ਹਾਂ ਨੈਕਸਟ ਅਪਡੇਟ ਦੀ। ਸਤਿੰਦਰ ਸਰਤਾਜ ਨੇ ਫੈਨ ਦੀ ਖਿੱਚੀ ਤਸਵੀਰ ਕੀਤੀ ਸਾਂਝੀ, ਬਦਲੇ ਵਿੱਚ ਫੈਨ ਨੇ ਦੱਸਿਆ ਕਿ ਕਿਵੇਂ ਗੀਤਾਂ ਨੇ ਬਦਲੀ ਉਹਨਾਂ ਦੀ ਜ਼ਿੰਦਗੀ। ਪੰਜਾਬੀ ਗਾਇਕ ਡਾਕਟਰ ਸਤਿੰਦਰ ਸਰਤਾਜ ਇਸ ਸਮੇਂ ਵਿਦੇਸ਼ਾਂ ਵਿੱਚ ਹਨ, ਜਿੱਥੇ ਉਹ ਆਪਣੇ ਸਰੋਤਿਆਂ ਨਾਲ ਨਿੱਜੀ ਤੌਰ ਤੇ ਜੁੜ ਰਹੇ ਹਨ। ਇਹ ਤਸਵੀਰ ਕਿਸੇ ਹੋਰ ਨੇ ਨਹੀਂ, ਸਗੋਂ ਉਹਨਾਂ ਦੇ ਇੱਕ ਫੈਨ ਨੇ ਖਿੱਚੀ ਸੀ। ਸਰਤਾਜ ਨੇ ਇਹ ਤਸਵੀਰ ਸਾਂਝੀ ਕਰਦਿਆਂ ਹੋਇਆਂ ਲਿਖਿਆ, "ਜੀਓ, ਬਹੁਤ ਬਹੁਤ ਪਿਆਰ ਤੇ ਸ਼ੁਕਰਾਨੇ।"
ਸਰਤਾਜ ਬਾਈ ਦੇ ਗੀਤ ਬੈਨ ਹੋਣੇ ਚਾਹੀਦੇ ਹਨ। ਇਹ ਨਸ਼ੇ ਤੋਂ ਵੀ ਘਾਤਕ। ਕਿਸੇ ਜ਼ਮਾਨੇ ਵਿੱਚ ਖੁਸ਼ ਹੋਣ ਤਾਂ ਨੱਚਣ ਆਲੇ ਗੀਤ ਸੁਣਨੇ, ਉਦਾਸ ਹੋਣ ਤਾਂ ਸੈਡ ਗੀਤ ਸੁਣ ਲੈਣੇ। ਸਰਤਾਜ ਦੇ ਗੀਤ ਪ੍ਰੋ ਮੋਹਨ ਸਿੰਘ ਦੀ ਕਵਿਤਾ ਵਰਗੇ ਹੁੰਦੇ ਹਨ। ਇਹਨਾਂ ਨੂੰ ਸੁਣਨ ਲਈ ਕਿਸੇ ਖਾਸ ਮੂਡ ਦੀ ਲੋੜ ਨਹੀਂ। ਰਾਵੀ ਦੇ ਪਾਣੀ ਤਰ੍ਹਾਂ ਸ਼ਬਦ ਵਗਦੇ ਤੁਰਦੇ ਜਾਂਦੇ ਹਨ। ਕੁਝ ਦੇਰ ਪਹਿਲਾਂ ਮੈਂ ਕੁਝ ਮਿੱਤਰਾਂ ਅਤੇ ਪਰਿਵਾਰ ਨਾਲ ਇਸ ਥਾਂ 'ਤੇ ਸੀ ਤੇ ਆਹ ਗੀਤ ਸੁਣਨ ਦਾ ਮਨ ਕਰੀ ਜਾਂਦਾ ਸੀ। ਕਈ ਗੀਤ ਸਰਤਾਜ ਦੇ ਐਸੇ ਨੇ ਜੋ ਇੱਕ ਵਾਰ ਜ਼ਿਹਨ ਵਿੱਚ ਆ ਜਾਣ ਤਾਂ ਫੇਰ ਬੰਦਾ ਸਾਰਾ ਦਿਨ ਗੁਣਗਾਨ ਗਾਉਂਦਾ ਰਹਿੰਦਾ ਹੈ, ਮੈਡੀਟੇਸ਼ਨ ਵਰਗਾ ਹੁੰਦਾ ਆ। ਮੁਕੰਮਲ ਕਦੀ ਨਾ ਮੇਰੇ ਕੋਲ ਆਇਆ, ਦਰਦ ਗਰੀਬਾਂ ਦਾ, ਸ਼ਹਿਰ ਤੇਰੇ ਤੋਂ ਹੋਰ ਕਿੰਨੇ ਹੀ। ਜਿਨ੍ਹਾਂ ਨੇ ਨਹੀਂ ਸੁਣਿਆ, ਸੁਣੋ ਜ਼ਰੂਰ। ਧੰਨਵਾਦ ਭਾਜੀ। ਫੈਨ ਨੇ ਸਰਤਾਜ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਇਨ੍ਹਾਂ ਗੀਤਾਂ ਸਦਕਾ ਉਹ ਅੱਜ ਇੱਕ ਬਿਹਤਰ ਜ਼ਿੰਦਗੀ ਜੀ ਰਹੇ ਹਨ। ਇਹ ਘਟਨਾ ਸੱਚਮੁੱਚ ਦਰਸਾਉਂਦੀ ਹੈ ਕਿ ਇੱਕ ਕਲਾਕਾਰ ਸਿਰਫ਼ ਮਨੋਰੰਜਨ ਹੀ ਨਹੀਂ ਕਰਦਾ, ਸਗੋਂ ਆਪਣੇ ਸੰਗੀਤ ਰਾਹੀਂ ਆਪਣੇ ਸਰੋਤਿਆਂ ਦੀ ਜ਼ਿੰਦਗੀ ਵਿੱਚ ਕਿੰਨਾ ਵੱਡਾ ਅਤੇ ਸਕਾਰਾਤਮਕ ਬਦਲਾਅ ਲਿਆ ਸਕਦਾ ਹੈ। ਪੰਜਾਬੀ ਜਗਤ ਦੇ ਕਲਾਕਾਰ ਡਾਕਟਰ ਸਤਿੰਦਰ ਸਰਤਾਜ ਆਪਣੇ ਇਹ ਸ਼ਾਨਦਾਰ ਸਮਾਗਮ ਵਿੱਚ 16 ਨਵੰਬਰ 2025 ਨੂੰ ਸ਼ਾਮਲ ਹੋਣ ਜਾ ਰਹੇ ਹਨ। ਜਲੰਧਰ ਵਿੱਚ ਇਸ ਟੂਰ ਦੀ ਮੇਜ਼ਬਾਨੀ ਪ੍ਰਸਿੱਧ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਕਰੇਗੀ। ਇਸ ਦੌਰਾਨ ਸਰਤਾਜ ਆਪਣੀ ਮਸ਼ਹੂਰ ਗਜ਼ਲਾਂ, ਨਜ਼ਮਾਂ ਅਤੇ ਨਵੇਂ ਗੀਤਾਂ ਨਾਲ ਸ਼ਾਮ ਨੂੰ ਯਾਦਗਾਰ ਬਣਾਉਣਗੇ। ਉਨ੍ਹਾਂ ਦੇ ਪ੍ਰਸ਼ੰਸਕ ਇਸ ਪ੍ਰੋਗਰਾਮ ਨੂੰ ਲੈ ਕੇ ਬੇਹੱਦ ਉਤਸ਼ਾਹਿਤ ਹਨ। ਡਾਕਟਰ ਸਤਿੰਦਰ ਸਰਤਾਜ ਦਾ ਇਹ ਹੈਰੀਟੇਜ ਟੂਰ ਇੰਡੀਆ ਨਾ ਸਿਰਫ਼ ਇੱਕ ਸੰਗੀਤਕ ਪ੍ਰੋਗਰਾਮ ਹੈ, ਸਗੋਂ ਇਹ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾਉਣ ਦੀ ਇੱਕ ਕੋਸ਼ਿਸ਼ ਵੀ ਹੈ। ਸੰਗੀਤ ਪ੍ਰੇਮੀਆਂ ਨੂੰ ਅਪੀਲ ਹੈ ਕਿ ਉਹ ਸਮਾਂ ਰਹਿੰਦੇ ਆਪਣੀ ਟਿਕਟਾਂ ਬੁੱਕ ਕਰਵਾ ਲੈਣ। ਨੈਕਸਟ ਅਪਡੇਟ ਹੈ Punjab ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਹਾਨ ਸਮਾਗਮ, ਮੁੱਖ ਮੰਤਰੀ ਮਾਨ ਕਰਨਗੇ ਸ਼ਿਰਕਤ। Light and sound show ਅੱਜ ਸ਼ਾਮ 6 ਵਜੇ ਚੰਡੀਗੜ੍ਹ, ਲੁਧਿਆਣਾ। Punjab ਸਰਕਾਰ ਵੱਲੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲਾਈਟ ਐਂਡ ਸਾਊਂਡ ਸ਼ੋਅ ਰਾਹੀਂ ਵਿਸ਼ੇਸ਼ ਸਮਾਗਮ ਕਰਵਾਇਆ ਜਾ ਰਿਹਾ ਹੈ। ਇਹ ਮਹਾਨ ਸਮਾਗਮ ਅੱਜ 14 ਨਵੰਬਰ 2025 ਨੂੰ ਸ਼ਾਮ 6 ਵਜੇ ਤੋਂ ਸ਼ੁਰੂ ਹੋਵੇਗਾ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਵੱਡੀ ਗਿਣਤੀ ਵਿੱਚ ਸੰਗਤ ਸ਼ਾਮਿਲ ਹੋਵੇਗੀ। ਪ੍ਰੋਗਰਾਮ ਦੇ ਸਥਾਨ: ਇਹ Light and Sound Show Punjab ਦੇ ਵੱਖ-ਵੱਖ ਸ਼ਹਿਰਾਂ ਵਿੱਚ ਹੋਵੇਗਾ, ਜਿਸ ਦੇ ਨਾਂ ਹੈ Guru Nanak Stadium Kapurthala, Guru Gobind Singh Stadium Muktsar Sahib, Punjab Agriculture University Ludhiana, Baba Nanak Mehar Stadium Barnala. ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਤਾਂ ਨੂੰ ਪਰਿਵਾਰ ਸਮੇਤ ਇਨ੍ਹਾਂ ਸਮਾਗਮਾਂ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ ਹੈ। ਉਨ੍ਹਾਂ ਕਿਹਾ ਕਿ ਇਹ ਸਮਾਗਮ ਸਾਨੂੰ ਗੁਰੂ ਸਾਹਿਬ ਜੀ ਦੇ ਮਹਾਨ ਇਤਿਹਾਸ ਅਤੇ ਸ਼ਹਾਦਤ ਤੋਂ ਜਾਣੂ ਕਰਵਾਉਣਗੇ। ਮੁੱਖ ਮੰਤਰੀ ਮਾਨ ਨੇ ਕਿਹਾ, ਆਓ ਪਰਿਵਾਰ ਸਮੇਤ ਇਨ੍ਹਾਂ ਸਮਾਗਮਾਂ 'ਚ ਸ਼ਾਮਿਲ ਹੋ ਕੇ ਗੁਰੂ ਸਾਹਿਬ ਜੀ ਦੇ ਇਤਿਹਾਸ ਤੋਂ ਜਾਣੂ ਹੋਈਏ। ਇਹ ਸ਼ੋਅ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ, ਉਹਨਾਂ ਦੀਆਂ ਸਿੱਖਿਆਵਾਂ ਅਤੇ ਉਹਨਾਂ ਦੀ ਲਾਸਾਨੀ ਸ਼ਹਾਦਤ, ਜਿਸ ਵਿੱਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲ ਜੀ ਦੀ ਕੁਰਬਾਨੀ ਵੀ ਸ਼ਾਮਿਲ ਹੈ, ਨੂੰ ਆਧੁਨਿਕ ਤਕਨੀਕੀ ਨਾਲ ਦਰਸਾਵਾਂਗੇ। ਸੰਗੀਤ ਅਤੇ ਮਨੋਰੰਜਨ ਨਾਲ ਜੁੜੀ ਹਰ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਖਬਰਾਂ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।